ਅੱਜ ਅਸੀਂ ਜਿਹੜਾ ਇੱਥੇ ਆਏ ਹਾਂ ਜੀ, ਇੱਕ ਤਾਂ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਹਾਈ ਕੋਰਟ ਦੇ ਆਦੇਸ਼ਾਂ ਦੀ ਉਲੰਘਣਾ ਕਰਕੇ ਜਿਹੜਾ ਦਰਿਆ ਬਿਆਸ ਆ ਉਹਦਾ ਕੁਦਰਤੀ ਵਹਾਅ ਬਦਲਿਆ ਜਾ ਰਿਹਾ, ਜਿਹਦੇ ਕਾਰਨ ਉਰਲੇ ਦਰਿਆ ਦਾ ਸੱਜਾ ਪਾਸਾ ਜਿਹੜਾ ਉਧਰ ਇਹ ਜ਼ਮੀਨਾਂ ਹੜੱਪ ਕਰ ਰਿਹਾ ਗੁਰਿੰਦਰ ਢਿੱਲੋਂ।
ਜੀ।
ਦੂਸਰੇ ਪਾਸੇ ਜਿਹੜਾ ਢਿੱਲਵਾ, ਮੰਡ ਬਟਾਲਾ, ਚੱਕੋਕੀ, ਜ਼ਿਲ੍ਹਾ ਕਪੂਰਥਲਾ ਦੇ ਜਿਹੜੇ ਖੱਬੇ ਪਾਸੇ ਦੇ ਪਿੰਡ ਨੇ, ਉਹਨਾਂ ਦੀਆਂ ਜ਼ਮੀਨਾਂ ਦਰਿਆ ਬੁਰਦ ਹੋ ਰਹੀ। ਉਹਦੇ ਸਬੰਧ ਵਿੱਚ ਹਾਈ ਕੋਰਟ 'ਚ ਅਸੀਂ ਗਏ ਸਾਂ ਤੇ 30/5/24 ਦੇ ਸਟੇ ਹੋਇਆ ਆਰਡਰ ਨੇ ਕਿ ਇਹ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ, ਲੇਕਿਨ ਉਹਨੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਤੇ ਸਰਕਾਰਾਂ ਨੂੰ ਟਿੱਚ ਸਮਝਦਿਆਂ, ਜੁੱਤੀ ਦੀ ਨੋਕ ਤੇ ਸਮਝਦਾ ਉਹ ਸਾਰਿਆਂ ਨੂੰ, ਉਹ ਫਿਰ ਕੰਮ ਜਿਹੜਾ ਉਹ ਚੱਲ ਰਿਹਾ। ਉਸ ਤੋਂ ਬਾਅਦ ਮੈਂ ਕੰਟੈਂਪਟ ਪਾਈ। ਅਸੀਂ ਜਦੋਂ ਕੰਟੈਂਪਟ ਪਾਈ ਤੇ ਉਹ ਕੰਟੈਂਪਟ ਵੀ ਜਿਹੜੀ ਆ ਉਹਦੀ ਵੀ ਕੋਈ ਪਰਵਾਹ ਨਹੀਂ ਕੀਤੀ, ਅੱਜ ਤੱਕ ਕੰਮ ਚੱਲ ਰਿਹਾ। ਅੱਜ ਅਸੀਂ DC ਅੰਮ੍ਰਿਤਸਰ ਨੂੰ ਇਸ ਕਰਕੇ ਮਿਲਣ ਵਾਸਤੇ ਆਏ ਹਾਂ ਵੀ ਇੱਕ ਤਾਂ ਡੇਰਾ ਬਿਆਸ ਵੱਲੋਂ ਜਿਹੜਾ ਦਰਿਆ ਦਾ ਕੁਦਰਤੀ ਵਹਾਅ ਬਦਲਿਆ ਜਾ ਰਿਹਾ ਤੇ ਦੂਸਰੇ ਪਾਸੇ ਜਿਹੜੀ ਢਾਹ ਲੱਗੀ ਆ ਉਹਨੂੰ ਰੋਕਿਆ ਜਾਵੇ। ਨੰਬਰ 2, ਗੁਰਦੁਆਰਾ ਬਾਬਾ ਜੀਵਨ ਸਿੰਘ, ਸਿੱਖ ਕੌਮ ਦੇ ਮਹਾਨ ਸ਼ਹੀਦ, ਉਹਨਾਂ ਦੀ ਯਾਦ ਵਿੱਚ ਪਿੰਡ ਵੜੈਚ 'ਚ ਗੁਰਦੁਆਰਾ ਬਣਿਆ ਹੋਇਆ ਔਰ ਉਸ ਗੁਰਦੁਆਰੇ ਦੀ ਜਿਹੜੀ ਰਜਿਸਟਰੀ ਆ ਇਹ ਡੇਰੇ ਵਾਲਿਆਂ ਨੇ ਜਿਹੜਾ ਉਹ ਆਪਣੇ ਨਾਂ ਤੇ ਕਰਵਾਈ ਆ ਫਰਜ਼ੀ। ਉਹਦੇ ਵਿੱਚ ਇਹਨਾਂ ਨੇ ਜਿਹੜਾ ਉਹਦੇ ਵਿੱਚ ਗਲਤ ਤਹਿਰੀਰ ਲਿਖ ਕੇ ਤੇ ਰਜਿਸਟਰੀ ਜਿਹੜੀ ਆ ਆਪਣੇ ਨਾਂ ਤੇ ਡੇਰੇ ਵਾਲੇ ਕਰਵਾ ਗਏ, ਜਦੋਂ ਕਿ ਮੌਕੇ ਦੇ ਉੱਤੇ 100 ਸਾਲ ਤੋਂ ਕਰੀਬ ਉਹ ਗੁਰਦੁਆਰਾ ਬਣਿਆ ਆ। ਵੜੈਚ ਪਿੰਡ ਤੋਂ ਵੀ ਮੇਰੇ ਨਾਲ ਬੰਦੇ ਬੜੇ ਅਮਰੀਕ ਸਿੰਘ ਜੀ ਮੋਤੀ ਵੜੈਚ ਪਿੰਡ ਤੋਂ ਨੇ, ਇਹਨਾਂ ਦੇ ਪਿੰਡ ਦੇ ਵਿੱਚ ਉਹ ਗੁਰਦੁਆਰਾ ਕਰੀਬ 100 ਸਾਲ ਤੋਂ ਬਣਿਆ ਔਰ ਉਸ ਗੁਰਦੁਆਰੇ ਦੀ ਗਲਤ ਰਜਿਸਟਰੀ ਕਰਾ ਕੇ ਦੋ ਵਾਰ ਉਹਨਾਂ ਨੇ ਢਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਦੋਂ ਪਿੰਡ ਵਾਲੇ ਮੇਰੇ ਕੋਲ ਹਲਕਾ ਰਿਹਾ ਕਰਦੇ ਸੀ ਤੇ ਮੈਂ ਉੱਥੇ ਜਾਣਾ ਪ੍ਰਸ਼ਾਸਨ ਨਾਲ ਕਰਕੇ, ਫਿਰ ਵੀ ਇਹ ਨਹੀਂ ਰੁਕੇ। ਫਿਰ ਮੈਂ ਹਾਈ ਕੋਰਟ ਦੇ ਵਿੱਚੋਂ ਜਿਹੜਾ ਸਾਲ 2023 ਦੇ ਵਿੱਚ ਅਸੀਂ ਉੱਤੇ ਰੋਕ ਲਗਾਈ, ਲੇਕਿਨ ਪਤਾ ਨਹੀਂ ਕਿਹੜੇ ਵੇਲੇ ਫੇਰ ਢਾਹ ਦੇਣ। ਹੁਣ ਵੀ ਉਹਨਾਂ ਦੀਆਂ ਕਸੂਮਾਂ ਆ ਰਹੀਆਂ ਨੇ ਪਿੰਡਾਂ। ਇੱਕ ਉਹ ਹੋਇਆ ਵੀ ਜਿਹੜੀ ਇਹ ਗਲਤ ਰਜਿਸਟਰੀ ਹੋਈ ਹੈ ਇਹਨੂੰ ਜਿਹੜਾ ਉਹ ਰੱਦ ਕਰਾ ਕੇ ਤੇ ਜਿਹੜੀ ਰਜਿਸਟਰੀ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਜਿਹੜੀ ਹੈ ਹੋਣੀ ਚਾਹੀਦੀ ਹੈ, ਗਲਤ ਰਜਿਸਟਰੀ ਹੋਈ। ਨੰਬਰ 3 ਦੇ ਉੱਤੇ ਜਿਹੜਾ ਪਿੰਡ ਵੜੈਚ ਆ ਉਹਦਾ ਇੱਕ ਤਬਾਦਲਾ ਆਇਆ, 6 ਕਿੱਲੇ ਜ਼ਮੀਨ ਵੜੈਚ ਪਿੰਡ ਨੂੰ ਦਿੱਤੀ ਗਈ ਤੇ ਉਹਦੇ ਬਦਲੇ ਦੇ ਵਿੱਚ ਗ੍ਰਾਮ ਪੰਚਾਇਤ ਬਾਬਾ ਜੈਮਲ, ਡੇਰਾ ਬਾਬਾ ਜੈਮਲ ਸਿੰਘ, ਉਹਨੇ 42 ਏਕੜ ਲਈ।
42 ਏਕੜ ਗ੍ਰਾਮ ਪੰਚਾਇਤ ਦਾ ਗ੍ਰਾਮ ਪੰਚਾਇਤ ਨਾਲ ਤਬਾਦਲਾ, ਮੈਂ ਕਹਾਂਗਾ ਲਾਹਨਤ ਆ ਤਬਾਦਲਾ ਕਰਨ ਵਾਲਿਆਂ ਦੇ ਤੇ ਕਰਵਾਉਣ ਵਾਲਿਆਂ ਦੇ ਵੀ। ਵੇਖੋ ਕਿੱਡੀ ਵੱਡੀ ਲੁੱਟ ਹੋ ਰਹੀ ਹੈ ਤੇ ਗ੍ਰਾਮ ਪੰਚਾਇਤ ਨਾਲ ਗ੍ਰਾਮ ਪੰਚਾਇਤ ਤਬਾਦਲਾ ਕਰ ਰਹੀ ਹੈ। ਗ੍ਰਾਮ ਪੰਚਾਇਤ ਡੇਰਾ ਬਾਬਾ ਜੈਮਲ ਸਿੰਘ, ਜਿਹੜੀ ਕਿ ਇਹ ਬਿਆਸ ਵਾਲਿਆਂ ਦੀ ਆਪਣੀ ਪੰਚਾਇਤ ਹੈ, ਉਹ ਦਿੰਦੇ ਨੇ 6 ਏਕੜ ਤੇ ਲੈਂਦੇ ਨੇ 42 ਏਕੜ, ਤੇ ਜਿਹੜੇ 6 ਏਕੜ ਦਿੱਤੇ ਨੇ ਉਹ ਹਵਾ 'ਚ ਹੈ।
ਹੁਣ ਪ੍ਰਸ਼ਾਸਨ ਨੂੰ ਮੁਲਾਕਾਤ ਤੁਸੀਂ ਕੀਤੀ, ਅਧਿਕਾਰੀ ਨਾਲ ਗੱਲਬਾਤ ਕੀਤੀ, ਕੀ ਆਸ਼ਵਾਸਨ ਮਿਲਿਆ ਜੀ?
ਇੱਥੇ ਆਸ਼ਵਾਸਨ ਤੇ ਜਿਹੜਾ ਮਿਲਣਾ ਹੈ, ਉਹਨਾਂ ਨੇ ਕਿਹਾ ਵੀ ਅਸੀਂ ਰੋਕਦੇ ਹਾਂ ਇੱਥੇ ਚੱਲਣਾ। ਪ੍ਰਸ਼ਾਸਨ ਅਧਿਕਾਰੀ ਇਹ ਗੱਲ ਕਹਿ ਰਹੇ ਨੇ, ਐਕਸ਼ਨ ਹੈ ਜਿਹੜਾ ਡਰੇਨੇਜ ਵਿਭਾਗ ਦਾ, ਉਹ ਇਹ ਗੱਲ ਕਹਿੰਦਾ ਕਿ ਸਾਨੂੰ ਡੇਰੇ ਦੇ ਵਿੱਚ ਪਰਮਿਸ਼ਨ ਲੈ ਕੇ ਜਾਣਾ ਪੈਂਦਾ। ADC development DC ਸਾਹਿਬ ਤੇ ਚਲੇ ਗਏ, ਉਹਨਾਂ ਦੇ ਪਿਤਾ ਜੀ ਬਿਮਾਰ ਸੀ ਤੇ ਉਹ ਚਲੀ ਗਈ, ਕਹਿਣ ਲੱਗੀ ਵੀ ADC development ਨੂੰ ਕਹੇਗੀ ਵੀ ਤੁਸੀਂ ਇਹਨਾਂ ਦੀ ਗੱਲਬਾਤ ਸਾਰੀ ਸੁਣੋ। ਹੁਣ ADC development ਕਹਿ ਰਹੀ ਆ ਕਿ ਕੋਈ ਉੱਥੇ ਤੁਸੀਂ ਜਾਓ, ਕਹਿੰਦੇ ਜੀ ਅਸੀਂ ਤਾਂ ਉੱਥੇ ਜਾ ਹੀ ਨਹੀਂ ਸਕਦੇ, ਸਾਨੂੰ ਡੇਰੇ ਤੋਂ ਪਰਮਿਸ਼ਨ ਲੈਣੀ ਪੈਣੀ ਹੈ। ਇਹ ਤਾਂ ਅਫਸਰ ਨੇ ਤੇ ਇਹਨਾਂ ਨੇ ਕੀ ਦੋਣਾ ਅਸੀਂ। ਪਰ ਆ ਜਿਹੜੇ ਬੈਠੇ ਆ, ਇਸੇ ਤਰ੍ਹਾਂ ਇਹਨਾਂ ਨੇ ਇੱਕ ਪਿੰਡ ਦੇ ਨਾਲ ਨੇ, ਜਿਵੇਂ ਤੁਹਾਨੂੰ ਦੱਸਿਆ ਵੀ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਪਿੰਡ ਬੜਾਇਚ ਦਾ ਗੁਰਦੁਆਰਾ ਢਾਹ ਜੀ ਦਾ ਬਹੁਤ ਵੱਡੇ ਪੱਧਰ ਤੇ ਰੌਲਾ ਪਿਆ। ਇਸੇ ਤਰ੍ਹਾਂ ਮਾਤਾ ਗੰਗਾ ਜੀ ਦਾ ਜਿਹੜਾ ਸੀ, ਮਾਤਾ ਗੰਗਾ ਜੀ ਦੇ ਨਾਂ ਦੇ ਉੱਤੇ ਗੁਰਦੁਆਰਾ ਸੀ ਇੱਥੇ, ਉਹ ਜੇ ਉਸ ਗੁਰਦੁਆਰੇ ਦਾ ਵੀ ਇਹ ਕਬਜ਼ਾ ਕਰ ਗਏ ਨੇ। 1927 ਦੇ ਵਿੱਚ ਇੱਥੇ ਕੋਈ ਡੇਰਾ ਨਹੀਂ ਸੀ, ਕੁਛ ਨਹੀਂ ਸੀ, ਗੁਰਦੁਆਰਾ ਸਾਹਿਬ ਦੇ ਨਾਂ ਦੇ ਉੱਤੇ ਜ਼ਮੀਨ ਸੀ ਤੇ ਉੱਥੇ ਹੀ ਆ ਕੇ ਬੈਠੇ। ਉਦੋਂ ਚੱਲਦੇ ਚੱਲਦੇ ਕਿਸ ਤਰੀਕੇ ਦੇ ਨਾਲ ਉਹ ਡੇਰੇ ਦੀ ਜ਼ਮੀਨ, ਉਸ ਗੁਰਦੁਆਰੇ ਦੀ ਜ਼ਮੀਨ ਵੀ ਅੱਜ ਇਹਨਾਂ ਦੇ ਕੋਲ ਹੈ। ਹੁਣ ਇਹਨਾਂ ਨੇ ਕੀ ਕੀਤਾ ਹੈ ਕਿ ਇਸ ਪਾਸਿਓਂ ਤਾਂ ਜਿਹੜੀ ਆ ਸੱਜੇ ਬੰਨਿਓ ਜਿਹੜੀ ਜ਼ਮੀਨ ਕੱਢੀ ਜਾ ਰਹੀ ਆ, ਇੱਧਰ ਬੰਨ ਵਧਾਇਆ ਜਾ ਰਿਹਾ, ਖੱਬੇ ਪਾਸੇ ਢਾਹ ਲੱਗ ਰਹੀ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਮੰਡ ਬਤਾਲਾ, ਚੱਕੋਕੀ ਤੇ ਉਹਨਾਂ ਪਿੰਡਾਂ ਦੀ ਢਿਲਵਾਂ ਨੂੰ। ਹੁਣ ਉਧਰ ਗੁਰਦੁਆਰੇ ਦੀ ਜ਼ਮੀਨ ਹੈ ਮੰਡ ਬਤਾਲਾ ਪੱਤੀ ਪ੍ਰਿਥੀਪੁਰ ਸੀ, 6 ਏਕੜ ਜ਼ਮੀਨ ਦਾ ਤਬਾਦਲਾ ਜਿਹੜਾ ਹੈ ਉਹ 2 ਏਕੜ ਨਾਲ ਕੀਤਾ ਕਿਸੇ ਹੋਰ ਬੰਦੇ ਨਾਲ, ਤੇ ਉਹ 6 ਏਕੜ ਜਿਹੜੀ ਜ਼ਮੀਨ ਸੀ ਗੁਰਦੁਆਰੇ ਦੀ ਮੰਡ ਬਤਾਲੇ ਦੀ, ਉਹਦੀ ਰਜਿਸਟਰੀ ਡੇਰਾ ਆਪ ਕਰਾ ਗਿਆ ਮਹੀਨੇ ਬਾਅਦ। ਇਹ ਡੇਰਾ ਨਹੀਂ, ਇਹ ਧਾਰਮਿਕ ਡੇਰਾ ਨਹੀਂ, ਇਹ ਜ਼ਮੀਨ ਮਾਫੀਆ ਦਾ ਸਰਗਣਾ ਇੱਕ ਗੁੰਡਾ ਹੈ। ਔਰ ਜਿਹਦੀ ਸਰਪ੍ਰਸਤੀ ਸਾਰੇ ਪ੍ਰਸ਼ਾਸਨ ਅਧਿਕਾਰੀ, ਸਾਰੀਆਂ ਰਾਜਨੀਤਿਕ ਪਾਰਟੀਆਂ ਕਰਦੀਆਂ ਨੇ, ਔਰ ਇਸੇ ਕਰਕੇ ਇਹ ਹਾਈ ਕੋਰਟ ਦੇ ਹੁਕਮਾਂ ਦੀ ਕੋਈ ਪਰਵਾਹ ਨਹੀਂ ਕਰਦੇ। ਅਸੀਂ ਅੱਜ ਇਹਨਾਂ ਨੂੰ ਸਿਰਫ ਇਹ ਗੱਲ ਕਹੀ ਆ ਕਿ 2 ਤਰੀਕ ਨੂੰ, ਜਿਹੜੀ ਜੁਲਾਈ ਆ, 2 ਜੁਲਾਈ ਨੂੰ ਆਏ, 2 ਜੁਲਾਈ ਤੱਕ ਜੇ ਤਾਂ ਪ੍ਰਸ਼ਾਸਨ ਨੇ ਦਰਿਆ ਦੇ ਉੱਤੇ ਜਿਹੜਾ ਕੰਮ ਚੱਲ ਰਿਹਾ ਉਹਨੂੰ ਰੋਕ ਕੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਾਤੀ, ਦੂਸਰਾ, ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਹੈ, ਉਹਦੀ ਜਿਹੜੀ ਇਹ ਗਲਤ ਰਜਿਸਟਰੀ ਹੋਈ ਆ, ਇਹ ਤੇ ਕੋਈ ਕਾਰਵਾਈ ਕਰਤੀ ਠੀਕ ਹੈ, ਨਹੀਂ ਤੇ ਸਾਡੀ 2 ਤਰੀਕ ਨੂੰ ਅਸੀਂ ਉੱਥੇ ਮੀਟਿੰਗ ਬੁਲਾ ਲਈ ਆ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ 'ਚ। ਉੱਥੇ ਸਿੱਖ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਉਹ ਆਉਣਗੀਆਂ ਤੇ ਉਹਨਾਂ ਦੇ ਵਿੱਚ ਜਿਹੜਾ ਮੁੜ ਕੇ ਫਿਰ।